ਐਮਐਲਏ ਸਾਹਿਬ, ਅੱਜ ਪੱਚੀ ਸੜਕਾਂ ਤੁਸੀਂ ਨੀਂਹ ਪੱਥਰ ਰੱਖਿਆ ਜੀ, ਇਹਦੇ ਬਾਰੇ ਕੀ ਕਹਿਣਾ? ਕਿਹੜੇ ਕਿਹੜੇ ਸੜਕਾਂ ਨੇ?
ਇਹ ਸਤਾਹਠ ਕਿਲੋਮੀਟਰ ਦੀਆਂ ਅ, ਜਿਹੜੀਆਂ ਸੜਕਾਂ ਹੈਗੀਆਂ ਪੱਚੀ, ਤੇ ਅ, ਜਿਹਦੇ ਵਿੱਚ ਤਕਰੀਬਨ ਸਾਢੇ ਦਸ ਕਰੋੜ ਰੁਪਏ ਦੇ ਨਾਲ ਇਹ ਜਿਹੜਾ ਕੰਮ ਹੋਣਾ। ਇਹ ਆਪਣੇ ਅ, ਪਿੰਡਾਂ ਨੂੰ ਸ਼ਹਿਰ ਦੇ ਨਾਲ ਜੋੜਦੀਆਂ ਤਕਰੀਬਨ ਸਾਰੀਆਂ ਹੀ ਜਿਹੜੀਆਂ ਲਿੰਕ ਰੋਡ ਨੇ, ਉਹਨਾਂ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ, ਤੇ ਇਹ ਅ, ਬਹੁਤ ਜਲਦ ਜਿਹੜੀਆਂ ਸੜਕਾਂ ਸਹੀ ਹੋ ਕੇ ਸਾਡੇ ਲੋਕਾਂ ਨੂੰ ਚੱਲਣ ਦੇ ਲਈ ਜਿਹੜਾ ਉਹ ਸਮਰਪਿਤ ਹੋ ਜਾਣਗੀਆਂ।
ਇਹ ਕਦੋਂ ਕੰਮ ਸ਼ੁਰੂ ਹੋ ਰਿਹਾ ਜੀ ਇਹਨਾਂ ਦਾ?
ਇਹ ਕੰਮ ਆਲਰੇਡੀ ਸ਼ੁਰੂ ਹੀ ਹੈਗਾ ਜੀ।
ਸੜਕਾਂ ਦਾ ਹੋ ਗਿਆ, ਬਾਕੀਆਂ ਦਾ ਲੋਕਾਂ ਦਾ ਕੰਮ।
ਹਾਂ, ਕਿਉਂਕਿ ਹੁਣ ਅ, ਜਿਹੜੀਆਂ ਦਾ ਸ਼ੁਰੂ ਸੀਗਾ ਜੀ, ਅ, ਚੱਲੀ ਜਾਂਦਾ, ਉਹ ਕੰਪਲੀਟ ਹੋ ਜੂ, ਤੇ ਬਾਕੀ ਇਹ ਆ ਵੀ ਅ, ਜਿਹੜੀਆਂ ਦਾ ਹਲੇ ਕੰਮ ਸ਼ੁਰੂ ਨਹੀਂ ਹੋਇਆ, ਉਹ ਇਹ ਹੈਗਾ ਵੀ ਜਦੋਂ ਲੁੱਕ ਪਾਉਣ ਦਾ ਆਪਣਾ ਅ, ਉਹ ਜਿਹੜਾ ਸਿਸਟਮ ਹੁੰਦਾ, ਆਪਾਂ ਮਹੀਨੇ ਹੁੰਦੇ ਉਹਨਾਂ ਦੇ ਵਿੱਚ ਹੋਣਾ।
ਇਹ ਚੌੜਾਈ ਕਿੰਨੀ ਹੋਈ ਜੀ ਸੜਕ ਦੀ ਜੀ ਜਿਹੜੀ ਬਣਨੀ ਹੈ?
ਇਹ ਤਾਂ ਤਕਰੀਬਨ ਦਸ ਫੁੱਟ ਹੀ ਹੈ ਜੀ।
ਇਹ ਕਿੱਥੋਂ ਤੱਕ ਬਣਨੀ ਹੈ ਜੀ ਸੜਕ?
ਇਹ ਘੁੰਨਸਾਂ ਤੱਕ ਬਣਨੀ ਹੈ ਜੀ ਇਹ।
ਮੈਂ ਸਰਕਾਰ ਦੇ ਅਠਾਰਾਂ ਫੁੱਟ ਵੀ ਬਣਾਉਣੀ।
ਨਹੀਂ, ਉਹ ਇੱਕ ਅਲੱਗ ਜਿਹੜਾ ਹੈਗਾ, ਉਹਦੇ ਚ ਆਪਣੀਆਂ ਵੀਹ ਸੜਕਾਂ ਆਪਣੇ ਹਲਕੇ ਦੀਆਂ ਅਲੱਗ ਤੋਂ ਪਾਈਆਂ ਹੋਈਆਂ, ਜਿਹੜੀਆਂ ਜਿਵੇਂ ਆਪਾਂ ਸੁਖਪੁਰੇ ਤੋਂ ਲੈ ਕੇ ਅ, ਮੌੜ ਨਾਭਾ, ਮੌੜ ਨਾਭੇ ਤੋਂ ਦੁਲਮਸਰ, ਦੁਲਮਸਰ ਤੋਂ ਜਿਹੜਾ ਆਪਣਾ ਕੈਂਚੀਆਂ ਰੋਡ ਦੇ ਤੱਕ, ਉਹ ਇਸ ਤਰ੍ਹਾਂ ਇਧਰੋਂ ਆਪਣਾ ਰੂੜੇਕਿਆਂ ਤੋਂ ਲੈ ਕੇ ਅ, ਆਪਣਾ ਮਹਿਤੇ ਵਾਲੇ ਮੋੜ ਤੋਂ ਲੈ ਕੇ ਰੂੜੇਕੇ, ਰੂੜੇਕਿਆਂ ਤੋਂ ਅ, ਜਿਹੜਾ ਮੇਨ ਰੋਡ ਦੇ ਤੱਕ ਹੈਗਾ ਅੱਗੇ।
ਤੇ ਆਹ ਸੜਕ ਕਿੰਨੀ ਚੌੜੀ ਬਣ ਰਹੀ ਹੈ ਜੀ?
ਇਹ ਤਾਂ ਜੀ ਅਠਾਰਾਂ ਫੁੱਟ ਹੀ ਆ, ਇਹ ਅੱਠ ਆਪਣਾ ਦਸ ਹੀ ਬਣ ਰਹੀ ਹੈ।
ਇਹ ਵੀ ਦਸ ਫੁੱਟ ਨੂੰ ਜੀ?
ਹਾਂਜੀ।
ਇਹ ਤੇ ਲਾਗਤ ਕਿੰਨੀ ਲੱਗੂ ਜੀ ਇਹਦੇ ਤੇ?
ਇਹਦੇ ਤੇ ਲਾਗਤ ਹੈ ਜਿਹੜਾ ਆਪਣੇ ਐਸਡੀਓ ਨਾਲ ਖੜੇ ਆ ਜੀ, ਛਿਆਸੀ ਲੱਖ ਰੁਪਏ ਦੀ, ਅ, ਮਤਲਬ ਸਾਢੇ ਛਿਆਸੀ ਲੱਖ ਰੁਪਏ ਦੀ ਇਹ ਬਣਨੀ।
ਇੰਟਰਲੌਕ ਨੇ ਕਹਾਂਗੇ?
ਇੰਟਰਲੌਕ ਤਾਂ ਇਹ ਆਪਣੇ ਸ਼ਹਿਰ ਸ਼ਹਿਰ ਦੀ ਹਦੂਦ ਚ ਆ ਜਿਹੜੀ ਉਹ ਇੰਟਰਲੌਕ ਲੱਗਣੀ ਹੈ, ਕਿਉਂਕਿ ਸੜਕ ਦੇ ਵਿੱਚ ਇਹ ਕਿਉਂ ਇਹਦੇ ਚ ਆਪਾਂ ਇੰਟਰਲੌਕ ਦੇ ਵਿੱਚ ਇਹ ਆ ਵੀ ਜਿੰਨੀ ਚੌੜੀ ਉਹ ਤੇ ਸਾਰੀ ਤੇ ਇੰਟਰਲੌਕ ਲਾਵਾਂਗੇ। ਸ਼ਾਇਦ ਚਾਲੀ ਫੁੱਟ ਤਕਰੀਬਨ ਇਹ ਚੌੜੀ ਆ। ਸ਼ਹਿਰ ਸ਼ਹਿਰ ਵਾਲਾ ਹਿੱਸਾ ਜਿਹੜਾ ਆਪਾਂ ਉਹ ਚਾਲੀ ਫੁੱਟ ਜਿਹੜੀ ਇਹਦੀ ਲੌਕ ਟਾਇਲ ਲਾਵਾਂਗੇ। ਲੌਕ ਟਾਇਲ ਦਾ ਕੰਮ ਵੀ ਜਿਹੜਾ ਉਹ ਚੱਲੀ ਜਾਂਦਾ, ਪਹਿਲਾਂ ਪਾਈਪਲਾਈਨ ਦਾ ਹੌਦੀਆਂ ਬਣਾ ਕੇ ਨਾਲ ਹੀ।
ਨਾ ਚਾਲੀ ਫੁੱਟ ਦੇ ਵਿੱਚ ਹੀ ਲਾਉਂਗੇ ਜੀ ਇੰਟਰਲੌਕਿੰਗ ਟਾਈਲਾਂ?
ਇਹ ਹਾਂ, ਇਹ ਕਿਉਂਕਿ ਜਿੰਨੀ ਚੌੜਾਈ ਹੈ ਤੇ ਸੜਕ ਦੀ ਲੌਕ ਟਾਇਲ ਤਾਂ ਉਨੇ ਚ ਹੀ ਲੱਗੂਗੀ। ਹਾਂਜੀ।